ਕੰਮ ਕੋਈ ਨਾ ਔਖਾ ਜਹਾਨ ਉੱਤੇ, ਕੰਮ ਕੋਈ ਨਾ ਔਖਾ ਜਹਾਨ ਉੱਤੇ, ਹੁੰਦਾ ਸਿਰਫ ਕਰਨਾ ਸ਼ੁਰੂ ਔਖਾ। ਹੋਵੇ ਹੌਸਲਾ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਬਹੁਤ ਸੋਹਣਾ ਸੁਪਨਾ ਸੰਜੋਇਆ ਹੈ ਕਿ ਸਾਡੇ ਇਸ ਸੂਬੇ ਨੂੰ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ। ਉਸ ਕਾਰਵਾਂ ਦੇ ਆਪਾਂ ਮੈਂਬਰ ਬਣਨ ਜਾ ਰਹੇ ਹਾਂ। ਇੱਕ ਸ਼ੇਰ ਹੈ ਬੜਾ ਸੁੰਦਰ, मैं अकेला ही चला था, मैं अकेला ही चला था राह मंजिल पर, मगर लोग जुड़ते गए और कारवां बनता गया। ਦੇਖੋ ਮਿੱਤਰ ਪਿਆਰਿਓ, ਇਹ ਜੋ ਸੁਪਨਾ ਹੈ ਨਾ, ਇਹ ਲੱਗਦਾ ਹੈ ਕਿ ਨਾਮੁਮਕਿਨ ਹੈ। ਯਾਰੋ, ਸੋਚ ਕੇ ਵੇਖੋ, ਕਦੇ ਕਿਸੇ ਨੇ ਪਹਾੜ ਚੁੱਕਿਆ? ਪਹਾੜ ਕੋਈ ਚੁੱਕ ਸਕਦਾ ਕਦੇ? ਔਖਾ ਕੰਮ ਹੈ ਨਾ। ਪਰ ਹਨੂਮਾਨ ਜੀ ਨੇ ਪਹਾੜ ਵੀ ਚੁੱਕ ਕੇ ਸ਼੍ਰੀ ਰਾਮ ਜੀ ਦੇ ਚਰਨਾਂ ਵਿੱਚ ਲਿਆ ਕੇ ਰੱਖਤਾ। ਉਸੇ ਪ੍ਰਕਾਰ ਜੋ ਭ੍ਰਿਸ਼ਟਾਚਾਰੀ ਅਤੇ ਨਸ਼ੇ ਜਿਹੜੇ ਕਿ ਨਾਮੁਮਕਿਨ ਚੀਜ਼ਾਂ ਲੱਗਦੀਆਂ ਨੇ, ਉਹ ਵੀ ਜੇ ਆਪਾਂ ਸਾਰੇ ਆਪਣੀ ਇਸ ਸਰਕਾਰ ਦਾ ਸਾਥ ਦਈਏ ਤੇ ਆਪਾਂ ਖਤਮ ਕਰ ਸਕਦੇ ਹਾਂ। ਕਹਿੰਦੇ ਨੇ, ਕੰਮ ਕੋਈ ਨਾ ਔਖਾ ਜਹਾਨ ਉੱਤੇ, ਕੰਮ ਕੋਈ ਨਾ ਔਖਾ ਜਹਾਨ ਉੱਤੇ, ਹੁੰਦਾ ਸਿਰਫ ਕਰਨਾ ਸ਼ੁਰੂ ਔਖਾ। ਹੋਵੇ ਹੌਸਲਾ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਸੋ ਜਿਵੇਂ ਕਿ ਇੱਕ ਸਭ ਤੋਂ ਵੱਡੀ ਸਮੱਸਿਆ ਜੋ ਭ੍ਰਿਸ਼ਟਾਚਾਰੀ ਦੀ ਹੈ, ਉਹਦੇ ਬਾਰੇ ਕੁਝ ਮੈਂ ਬੋਲਣਾ ਚਾਹਾਂਗਾ। ਮੈਂ ਇਹ ਗਵਾਹੀ ਭਰਦਾ ਕਿ ਮੈਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਕਿਸੇ ਪੈਸੇ ਤੋਂ ਇੱਥੇ ਜੇ ਪਹੁੰਚਿਆ ਨਾ, ਤੇ ਮਾਨ ਸਾਹਿਬ ਕਹਿੰਦੇ ਹੁੰਦੇ ਆ ਕਿ ਜੇ ਤੁਹਾਡੇ ਕੋਲੇ ਕੋਈ ਬੰਦਾ ਆਉਂਦਾ ਨਾ ਕੰਮ ਕਰਾਉਣ ਲਈ, ਤਾਂ ਇਹ ਸੋਚ ਕੇ ਜਾਂਦਾ ਕਿ ਅੱਗੇ ਇੱਕ ਅਫਸਰ ਚੰਗਾ ਬੈਠਾ ਹੋਵੇ ਨਾ ਯਾਰ, ਤੇ ਅੱਜ ਸਾਡਾ ਕੰਮ ਬਣ ਜਾਏਗਾ, ਅੱਜ ਮੇਰਾ ਕੋਈ ਭਲਾ ਹੋ ਜਾਏ। ਅਰਦਾਸ ਕਰਕੇ ਤੁਰਦਾ, ਕਈ ਪ੍ਰਸ਼ਾਦ ਵੀ ਸੁੱਖ ਕੇ ਤੁਰਦੇ ਨੇ। ਤੇ ਮਿੱਤਰ ਪਿਆਰਿਓ, ਜਿਹੜੀ ਜਿਹੜੀ ਵੀ ਕੁਰਸੀ ਤੇ ਬੈਠੋਗੇ ਨਾ ਤੁਸੀਂ ਥੋੜੇ ਦਿਨਾਂ ਦੇ ਵਿੱਚ, ਬਸ ਇਸੇ ਚੀਜ਼ ਨੂੰ ਧਿਆਨ ਰੱਖਿਓ ਕਿ ਸਾਡੇ ਇਸ ਜੋ ਜੌਬ ਦੇ ਵਿੱਚ ਬੜੇ ਲੋਕਾਂ ਦੀਆਂ ਉਮੀਦਾਂ, ਬੜੇ ਲੋਕਾਂ ਦੀਆਂ ਆਸਾਂ ਸਾਨੂੰ ਉਡੀਕ ਰਹੀਆਂ ਨੇ। ਜੇ ਅਸੀਂ ਕੰਮ ਇਮਾਨਦਾਰੀ ਨਾਲ, ਖੁਸ਼ੀ ਨਾਲ ਕਰਾਂਗੇ, ਤਾਂ ਉਹ ਲੋਕਾਂ ਦੀਆਂ ਅਸੀਸਾਂ ਆਟੋਮੈਟਿਕਲੀ ਸਾਡੇ ਧੁਰ ਦਰਗਾਹ ਦੇ ਵਿੱਚ ਲਿਖੀਆਂ ਜਾਣਗੀਆਂ। ਨਾਲ ਹੀ ਮਿੱਤਰੋ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਸਰ, ਕੁਝ ਮੈਂ ਲਾਈਨਾਂ ਬੋਲਣੀਆਂ ਚਾਹਾਂਗਾ ਭ੍ਰਿਸ਼ਟਾਚਾਰੀ ਬਾਰੇ। ਭਾਵੇਂ ਕਿ ਦੇਖੋ ਮਿੱਤਰ ਪਿਆਰਿਓ, ਭ੍ਰਿਸ਼ਟਾਚਾਰੀ ਦਾ ਰਾਹ ਬੜਾ ਅਟਰੈਕਟਿਵ ਹੈ, ਇਮਾਨਦਾਰੀ ਦਾ ਬੜਾ ਔਖਾ ਹੈ, ਪਰ ਭ੍ਰਿਸ਼ਟਾਚਾਰੀਆਂ ਦਾ ਜੋ ਹਾਲ ਹੈ ਨਾ, ਉਹ ਸੁਣੋ ਮੇਰੇ ਪਿਆਰਿਓ। ਸ਼ੁਕਰ ਕਰੀਦਾ ਸ਼ਿਕਵੇ ਨਾ ਕਰੀਏ, ਸ਼ੁਕਰ ਕਰੀਦਾ ਸ਼ਿਕਵੇ ਨਾ ਕਰੀਏ, ਪੈਸੇ ਪਿੱਛੇ ਗਹਿਣੇ ਨਾ ਜ਼ਮੀਰ ਧਰੀਏ। ਹੁਣ ਭ੍ਰਿਸ਼ਟਾਚਾਰੀ ਪਤਾ ਕੀ ਕਰਦੇ ਆ? ਉਹ ਕਹਿੰਦੇ ਜਿੰਨਾ ਦਿੱਤਾ ਥੋੜਾ, ਉਹ ਕਦੇ ਥੱਕਦੇ ਨਹੀਂ ਬੰਦੇ ਯਾਰੋ ਜੇਬਾਂ ਭਰਦੇ, ਤੇ ਜੇ ਜਿੰਨਾ ਰੱਬ ਦਿੱਤਾ ਹੈ, ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ? ਇਹੋ ਜਿਹੇ ਬੰਦੇ ਜਿਹੜੇ ਨੇ ਉਹ ਸੋਚਦੇ ਆ ਕਿ ਯਾਰ ਸਾਨੂੰ ਹੋਰ ਮਿਲ ਜੇ, ਪਰੰਤੂ ਇਹ ਦੇਖੋ, ਰੋਟੀ ਤਾਂ ਇੱਕ ਰਿਕਸ਼ੇ ਵਾਲਾ ਹੈ ਨਾ, ਉਹ ਵੀ ਖਾ ਕੇ ਸੌਂਦਾ ਚੰਗੀ। ਠੀਕ ਹੈ, ਆਪਾਂ ਨੂੰ ਤਾਂ ਪ੍ਰਮਾਤਮਾ ਨੇ ਅਫਸਰ ਬਣਾਤਾ। ਸੋ ਆਓ ਆਪਾਂ ਅੱਜ ਸ਼ਪਥ ਲਈਏ ਕਿ ਭ੍ਰਿਸ਼ਟਾਚਾਰੀ ਤੋਂ ਮੁਕਤ ਪੰਜਾਬ ਬਣਾਵਾਂਗੇ। ਔਰ ਸਭ ਤੋਂ ਵੱਡੀ ਗੱਲ ਹੈ, ਸਰਦਾਰ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਵਾਂਗੇ। ਇਸ ਧਰਤੀ ਦੇ ਉੱਤੇ ਬੜੇ ਬੜੇ ਸੂਰਮੇ ਬਹਾਦਰ ਭਗਤ ਤੇ ਪੀਰ ਵਲੀ ਹੋਏ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਮੈਂ ਮਾਫੀ ਚਾਹੁੰਦਾ 10 ਪਾਤਸ਼ਾਹੀਆਂ ਦੇ ਨਾਮ ਲਵਾਂਗਾ ਸਰ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਲਗੀਆਂ ਵਾਲੇ ਸ਼ਹਿਨਸ਼ਾਹ ਅਤੇ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਸਾਰੇ ਆਪਾਂ ਨੂੰ ਇੱਕੋ ਹੀ ਉਪਦੇਸ਼ ਦਿੰਦੇ ਨੇ ਕਿ ਹੱਕ ਸੱਚ ਤੇ ਚੱਲਣਾ ਹੈ। ਫਰਮਾਉਂਦੇ ਨੇ ਸਤਿਗੁਰੂ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਇਹਦਾ ਮਤਲਬ ਕੀ ਹੈ? ਹਿੰਦੂਆਂ ਦੇ ਲਈ ਗਊ ਬਹੁਤ ਪੂਜਨੀਕ, ਮਾਂ ਵਾਂਗੂ ਪੂਜਦੇ ਹਾਂ ਆਪਾਂ ਸਾਰੇ, ਸਿੱਖ ਵੀ ਪੂਜਦੇ ਹਾਂ। ਔਰ ਮੁਸਲਮਾਨਾਂ ਦੇ ਲਈ ਜੋ ਸੂਅਰ ਹੈ ਉਹ ਬਹੁਤ ਹੀ ਭਿੱਟਿਆ ਹੋਇਆ ਜਾਨਵਰ ਮੰਨਿਆ ਜਾਂਦਾ ਹੈ। ਦੇਖੋ, ਜੋ ਹੱਕ ਪਰਾਇਆ ਖਾਂਦਾ ਨਾ, ਉਹ ਐਉਂ ਸਮਝ ਲਓ ਕਿ ਮੈਂ ਗਊ ਖਾ ਲਈ ਤੇ ਜਾਂ ਸੂਅਰ ਖਾ ਲਿਆ। ਸੋ ਇਹ ਤੁਸੀਂ ਦੇਖਣਾ ਕਿ ਆਪਾਂ ਕੀ ਕਰਨਾ, ਆਪਾਂ ਇਹ ਧਿਆਨ ਰੱਖਣਾ ਕਿ ਬਸ ਸਰਦਾਰ ਭਗਤ ਸਿੰਘ ਜੀ ਦੇ ਸੁਪਨਿਆਂ ਦਾ ਆਪਾਂ ਪੰਜਾਬ ਬਣਾਵਾਂਗੇ ਜੀ। ਪੂਰੇ ਦੋਵੇਂ ਹੱਥ ਖੜੇ ਕਰਕੇ ਜੇ ਮੇਰੇ ਨਾਲ ਸਹਿਮਤ ਹੋ ਤੇ ਇੱਕ ਵਾਰੀ ਭਗਤ ਸਿੰਘ ਦਾ ਨਾਰਾ ਬੁਲੰਦ ਕਰੋ, ਇਨਕਲਾਬ, ਇਨਕਲਾਬ। ਸਰ ਜੀ, ਅਸੀਂ ਤਹਿ ਦਿਲੋਂ ਤੁਹਾਡਾ ਸਾਥ ਦੇਵਾਂਗੇ ਜੀ, ਰੰਗਲਾ ਪੰਜਾਬ ਬਣਾਵਾਂਗੇ ਆਪਾਂ। ਜਿੱਥੇ ਸੇਵਾ ਦੀ ਲੋੜ ਹੋਈ ਹਾਜ਼ਰ ਹਾਂ ਜੀ ਸਰ। ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਅੰਤ ਵਿੱਚ ਮੈਂ ਸ੍ਰੀ ਮੁਕਤਸਰ ਸਾਹਿਬ ਤੋਂ ਆਇਆ ਜੀ। ਸ੍ਰੀ ਮੁਕਤਸਰ ਸਾਹਿਬ ਤੋਂ ਕਲਗੀਆਂ ਵਾਲੇ ਪਾਤਸ਼ਾਹ ਜੀ ਦੀ ਫਤਿਹ ਪ੍ਰਵਾਨ ਕਰੋ। ਕਲਗੀਆਂ ਵਾਲੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਕਮਾਲ, ਉਹਨਾਂ ਦੀ ਫਤਿਹ ਸਾਰੇ ਗੱਜ ਕੇ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।